ਪਾਲੇ 'ਚ ਬੈਠੇ ਸੀ, ਅੱਜ ਕਿਸੇ ਹੋਰ ਪਾਲੇ 'ਚ ਬਹਿ ਕੇ ਬੈਠੇ ਹਨ। ਸਾਡੇ ਇਹਨਾਂ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਜੇਕਰ ਕੌਮੀ ਇਨਸਾਫ ਮੋਰਚਾ ਅੱਜ ਥੋੜਾ ਢਹਿੰਦੀ ਕਲਾ ਵਿੱਚ ਗਿਆ ਹੈ, ਤਾਂ ਉਸ ਦੇ ਵਿੱਚ ਉਹਨਾਂ ਆਗੂਆਂ ਦਾ ਕਸੂਰ ਹੈ, ਉਹਨਾਂ ਵਕੀਲਾਂ ਦਾ ਕਸੂਰ ਹੈ, ਜਿਹੜੇ ਆਪਣੇ ਆਪ ਨੂੰ ਧਰਮੀ ਆਗੂ ਕਹਿੰਦੇ ਸੀ, ਧਰਮੀ ਬਾਪੂ ਕਹਿੰਦੇ ਸੀ। ਪਰ ਜਦੋਂ ਅੰਮ੍ਰਿਤਪਾਲ, 18 ਮਾਰਚ ਦੀ ਗੱਲ ਹੈ, ਜਦੋਂ ਸੋਹਾਣੇ ਮੋਰਚਾ ਲੱਗਿਆ ਤਾਂ ਸਾਰੇ ਨੌਜਵਾਨ ਕੌਮੀ ਇਨਸਾਫ ਮੋਰਚੇ ਵਿੱਚੋਂ ਉੱਠ ਕੇ ਸੋਹਾਣੇ ਗੁਰਦੁਆਰਾ ਸਾਹਿਬ ਅੱਗੇ ਬੈਠ ਗਏ। ਇਹ ਗੱਲ ਅੱਜ ਤੁਹਾਨੂੰ ਮੈਂ ਪਹਿਲੀ ਵਾਰ ਇੱਥੇ ਸਪਸ਼ਟ ਰੂਪ ਵਿੱਚ ਦੱਸਣਾ ਚਾਹੁੰਦਾ ਹਾਂ ਕਿ ਕਿਤੇ ਇਹ ਜੋ ਨੌਜਵਾਨ ਇੱਥੇ ਬੈਠੇ ਹਨ, ਇਹਨਾਂ ਦੇ ਮਨ ਵਿੱਚ ਕੋਈ ਹਰਖ ਹੋਵੇਗਾ ਕਿ ਕੌਮੀ ਇਨਸਾਫ ਮੋਰਚੇ ਨੇ ਅੰਮ੍ਰਿਤਪਾਲ ਬਾਰੇ ਕੋਈ ਕਾਲ ਨਹੀਂ ਦਿੱਤੀ। ਦੇਖੋ, ਗੱਲ ਕਰੀਏ, ਜੋ ਮੋਰਚੇ ਦੇ ਆਗੂ ਸਨ, ਉਹ ਇੱਕ ਕਮਰੇ ਵਿੱਚ ਬੈਠ ਕੇ ਮੀਟਿੰਗ ਕਰੀ ਗਏ। ਉਹਨਾਂ ਵਿੱਚ ਕੌਣ ਸੀ? ਜੋ ਮੋਰਚੇ ਦੇ 31 ਮੈਂਬਰੀ ਕਮੇਟੀ ਦੇ ਕੁਝ ਮੈਂਬਰ, ਕੁਝ ਵਕੀਲ, ਤੇ ਕਹੀ ਗਏ, "ਰੁਕੋ, ਅਸੀਂ ਤੁਹਾਨੂੰ ਕੋਈ ਕਾਲ ਦੇਵਾਂਗੇ।" ਪਰ ਨੌਜਵਾਨਾਂ ਨੇ ਆਪਣੇ ਆਪ ਸੋਹਾਣੇ ਗੁਰਦੁਆਰਾ ਸਾਹਿਬ ਸਿੰਘ ਸ਼ਹੀਦਾਂ ਮੋਹਾਲੀ ਏਅਰਪੋਰਟ ਰੋਡ ਤੇ ਜਗ੍ਹਾ ਰੋਕੀ ਤੇ ਨੌਜਵਾਨਾਂ ਨੇ ਬਾਰ-ਬਾਰ ਇਹ ਗੱਲ ਦਿੱਤੀ ਕਿ ਜੋ ਅਸੀਂ ਕੌਮੀ ਇਨਸਾਫ ਮੋਰਚੇ ਦਾ ਹਿੱਸਾ ਹਾਂ ਤੇ ਭਾਈ ਅੰਮ੍ਰਿਤਪਾਲ ਸਿੰਘ ਵੀ ਸਾਡਾ ਹਿੱਸਾ ਹੈ। ਪਰ ਕੁਝ ਸਰਕਾਰੀ ਆਗੂ ਵਿੱਚੇ ਸੋਹਾਣਾ ਗੁਰਦੁਆਰਾ ਦੀ ਕਮੇਟੀ, ਜੋ ਕਿ ਬਲਬੀਰ ਬੀਜੇਪੀ ਕਾਂਗਰਸ ਵਾਲਾ ਸਾਰੇ ਨੂੰ ਸਰੋਪੇ ਬੰਦੀ ਫਿਰਦੀ ਹੈ, ਉਸ ਕਮੇਟੀ ਨੇ ਨੌਜਵਾਨਾਂ ਤੇ ਡਾਂਗਾਂ ਫੇਰੀਆਂ। ਇਸ ਵਿੱਚ ਮੋਰਚੇ ਵਾਲਿਆਂ ਦਾ ਕਸੂਰ ਘੱਟ ਹੈ। ਇਹ ਜੋ ਸੋਹਾਣੇ ਗੁਰਦੁਆਰੇ ਦੀ ਕਮੇਟੀ ਹੈ, ਜੋ ਸਿੰਘ ਸ਼ਹੀਦਾਂ ਦੇ ਨਾਮ ਤੇ ਕਰੋੜਾਂ ਖਰਬਾਂ ਦਾ ਬਜਟ ਲੈਂਦੀ ਹੈ, ਉਸ ਨੇ ਨੌਜਵਾਨਾਂ ਤੇ ਡਾਂਗਾਂ ਫੇਰੀਆਂ ਤੇ ਸ਼ਾਮ ਨੂੰ ਲੰਗਰ ਤੱਕ ਦਾ ਪ੍ਰਬੰਧ ਵੀ ਨਹੀਂ ਕਰਕੇ ਦਿੱਤਾ। ਸੋ ਨੌਜਵਾਨੋ, ਸਾਰੇ ਸੰਗਤਾਂ ਨੂੰ ਬੇਨਤੀ ਹੈ, ਬੇਸ਼ੱਕ ਆਪਾਂ ਨੇ ਸਾਰਿਆਂ ਦਾ ਸਾਥ ਲੈਣਾ ਹੈ, ਪਰ ਆਪਾਂ ਨੇ ਇਹ ਦੇਖਣਾ ਹੈ ਕਿ ਇਹ ਲੋਕ ਕਿਹੜੇ ਧੜੇ ਵਿੱਚ ਖੜੇ ਹਨ। ਕਿਤੇ ਉਹੀ ਲੋਕ ਤਾਂ ਨਹੀਂ ਜਿਹੜੇ ਕਹਿੰਦੇ ਸੀ ਕਿ ਜੇ ਸਾਡੀ ਸਰਕਾਰ ਹੁੰਦੀ, ਅਸੀਂ ਅੰਮ੍ਰਿਤਪਾਲ ਨੂੰ ਕੱਦਾ ਸਲਾਖਾਂ ਪਿੱਛੇ ਗੇਰ ਦੇਣਾ ਸੀ, ਜੇ ਸਾਡੀ ਸਰਕਾਰ ਹੁੰਦੀ, ਅਸੀਂ ਅੰਮ੍ਰਿਤਪਾਲ ਨੂੰ 10 ਮਿੰਟ ਵਿੱਚ ਲੋਡ ਕਰ ਦੇਣਾ ਸੀ। ਸੋ ਨੌਜਵਾਨੋ, ਜਦੋਂ ਅਸੀਂ ਬਾਦਲ ਦਾ ਵਿਰੋਧ ਕਰਦੇ ਹਾਂ, ਅਸੀਂ ਨੌਜਵਾਨ ਮੋਰਚੇ ਵੱਲੋਂ ਨਹੀਂ, ਤਾਂ ਸਾਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਕਾਂਗਰਸ ਦੇ ਏਜੰਟ ਹੋ। ਬਿਲਕੁਲ ਨਹੀਂ, ਨਾ ਅਸੀਂ ਕਾਂਗਰਸ ਦੇ ਏਜੰਟ ਹਾਂ, ਨਾ ਅਸੀਂ ਬਾਦਲ ਦੇ ਏਜੰਟ ਹਾਂ। ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਹਾਂ, ਬਾਬਾ ਜਰਨੈਲ ਸਿੰਘ ਦੇ ਵਾਰਸ ਹਾਂ। ਅਸੀਂ ਜਿਵੇਂ ਉਹਨਾਂ ਨੇ ਖਾਲਸੇ ਰਾਜ ਦੀ ਗੱਲ ਕੀਤੀ, ਜਿਵੇਂ ਉਸੇ ਲਹਿਰ ਨੂੰ ਬਾਈ ਦੀਪ ਸਿੱਧੂ ਨੇ, ਉਸੇ ਲਹਿਰ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੇ ਖਾਲਸੇ ਰਾਜ ਦੀ ਗੱਲ ਕੀਤੀ, ਅਸੀਂ ਉਹੀ ਖਾਲਸੇ ਰਾਜ ਦੀ ਗੱਲ ਕਰਾਂਗੇ। ਬੇਸ਼ੱਕ ਸਾਨੂੰ ਹਲੇ ਹੋਰ 50 ਸਾਲ ਲੱਗ ਜਾਣ, 100 ਸਾਲ ਲੱਗ ਜਾਵੇ, ਪਰ ਅਸੀਂ ਇਹ ਹਿੰਦੁਸਤਾਨ ਦੀ ਰੀਤ ਨਹੀਂ ਭੁੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।